ਕਿਸਾਨ ਯੂਨੀਅਨ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ, ਜਿਸ ਦੇ ਕਿ ਜਵਾਬ ਦੇ ਵਿੱਚ ਬੂਟਾ ਸਿੰਘ ਸਾਦੀ ਗੁਰੂ ਨੇ ਕਿਹਾ ਕਿ ਪ੍ਰਸ਼ਾਸਨ ਬਿਲਕੁਲ ਧੱਕਾ ਕਰ ਰਿਹਾ, ਸਾਨੂੰ ਅੱਗੇ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾ ਰਿਹਾ, ਅਸੀਂ ਮੀਟਿੰਗ ਕਰ ਨਵੀਂ ਰਣਨੀਤੀ ਵੀ ਤਿਆਰ ਕਰਾਂਗੇ। ਸੋ ਪੁਲਿਸ ਜਿਹੜੀ ਕਿ ਟੋਲ ਪਲਾਜ਼ਾ ਤੇ ਪਹਿਲਾਂ ਤੋਂ ਹੀ ਤੈਨਾਤ ਹੈ, ਜਿੱਥੇ ਕਿ ਕਿਸਾਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਧਰਨਾ ਪ੍ਰਦਰਸ਼ਨ ਕਰਨ ਦੇ ਲਈ ਚੰਡੀਗੜ੍ਹ ਵਿੱਚ ਕੂਚ ਕਰਨਾ ਸੀ ਕਿਸਾਨਾਂ ਦੇ ਵੱਲੋਂ, ਪਰ ਉਹਨਾਂ ਨੂੰ ਰੋਕਿਆ ਜਾ ਰਿਹਾ, ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਸੋ ਧਰੇੜੀ ਜੱਟਾ ਟੋਲ ਪਲਾਜ਼ਾ ਤੇ ਤੈਨਾਤ ਹੈ ਪੁਲਿਸ ਤੇ ਬੂਟਾ ਸਿੰਘ ਸਾਦੀਪੁਰ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ।
ਕੋਈ ਗੱਲ ਨਹੀਂ ਆ, ਖੜੇ ਸਾਡੇ ਭਰਾ ਨੇ, ਦੇਖਦੇ ਆ ਕੀ ਕਹਿੰਦੇ ਆ। ਦੇਖੋ, ਇਹ ਵੀ ਸਾਡੇ ਵਿੱਚੋਂ ਨੇ, ਬਾਹਰੋਂ ਤਾਂ ਇਹ ਵੀ ਕੋਈ ਨਹੀਂ, ਸਰਕਾਰ ਦਾ ਹੁਕਮ ਵਜਾਉਣਾ ਹੁੰਦਾ ਇਹਨਾਂ ਵਜਾ ਰਹੇ ਆ, ਪਰ ਸਾਡਾ ਤਾਂ ਇੱਕ ਸ਼ਾਂਤਮਈ ਪ੍ਰੋਗਰਾਮ ਆ। ਚਲੋ ਸਾਨੂੰ ਸਾਡਾ ਇਹ ਵੀ ਫੈਸਲਾ ਹੋਇਆ ਕਿ ਜੇ ਇੱਥੇ ਰੋਕਣਗੇ ਅਸੀਂ ਪਰਲੇ ਪਰੇ ਬਹਿ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਨੂੰ ਜਾਣ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੀ ਜਾ ਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਹੈ ਜਿਹੜੀ ਉਹ ਅਸੀਂ ਰੱਖ ਸਕੀਏ। ਇਹ ਸਾਡਾ ਹੱਕ ਵੀ ਹੈ। ਜੇ ਸਾਡਾ ਜਮਹੂਰੀ ਹੱਕ ਵੀ ਖੋਹ ਲਿਆ ਸਰਕਾਰਾਂ ਨੇ, ਫਿਰ ਆਪਾਂ ਗੱਲ ਕਿਹੜੇ ਪਲੇਟਫਾਰਮ ਤੇ ਕਰਿਆ ਕਰਾਂਗੇ? ਫਿਰ ਤਾਂ ਗੱਲ ਕਿਤੇ ਹੋਣੀ ਨਹੀਂ। ਇਸ ਕਰਕੇ ਹੀ ਚਾਹੁੰਦੇ ਆ ਕਿ ਸਾਨੂੰ ਅਸੀਂ ਜਿਹੜਾ ਚੌਂਤੀ ਸੈਕਟਰ ਦੇ ਅੰਦਰ ਮੰਗੀ ਹੋਈ ਆ ਜਗ੍ਹਾ ਇਹਨਾਂ ਤੋਂ, ਸਰਕਾਰ ਨੂੰ ਸਾਨੂੰ ਸ਼ਾਂਤਮਈ ਢੰਗ ਨਾਲ ਬਹਿਣ ਦੇਣਾ ਚਾਹੀਦਾ ਜਾ ਕੇ ਉੱਥੇ। ਅਸੀਂ ਕਿਸੇ ਦੇ ਨਾਲ ਵੀ ਕੋਈ ਤਕਰਾਰਬਾਜ਼ੀ ਵਾਲੇ ਚੱਕਰ 'ਚ ਬਿਲਕੁਲ ਨਹੀਂ ਪੈਣਾ ਚਾਹੁੰਦੇ। ਇਹ ਸਾਡੀਆਂ
ਸਾਦੀਪੁਰ ਸਾਹਿਬ, ਕਈ ਲੋਕ ਪਿੰਡਾਂ ਤੋਂ ਵੀ ਜਾ ਰਹੇ ਨੇ ਜੀ, ਕਈ ਕਿਸਾਨ ਸਾਰੇ।
ਪਿੰਡਾਂ ਦੇ ਵਿੱਚੋਂ ਸਾਰੇ ਅਸੀਂ ਵੀ ਬਹੁਤ ਵਿੰਗੇ ਟੇਢੇ ਢੰਗ ਨਾਲ ਆ ਕੇ ਸਾਨੂੰ ਕੱਲ੍ਹ ਦਾ ਪਤਾ ਲੱਗ ਰਿਹਾ ਸੀ ਕਿ ਹਰ ਇੱਕ ਮਤਲਬ ਰੋਡ ਆ ਜਿਹੜਾ ਉਹ ਜਾਮ ਕੀਤਾ ਹੋਇਆ ਪਿੰਡਾਂ ਦੇ ਵਿੱਚੋਂ ਦੀ ਲੰਘ ਲੰਘ ਕੇ, ਤਾਂ ਹੀ ਲੇਟ ਵੀ ਆ ਅਸੀਂ, ਵੈਸੇ ਲੇਟ ਵੀ ਆ ਇਸੇ ਕਰਕੇ ਹੀ। ਫਿਰ ਇੱਥੇ ਇਕੱਠੇ ਹੋਏ, ਅੱਗੇ ਆ ਕੇ ਜਿੱਥੇ ਆਪਸ ਵਿੱਚ ਤਾਲਮੇਲ ਕੀਤਾ, ਉੱਥੋਂ ਫਿਰ ਚੱਲੇ ਸੀ, ਹਨਾ। ਬਾਕੀ ਵੇਖੋ, ਇਹ ਸਾਡੇ ਭਰਾ ਨੇ, ਬਗਾਨੇ ਕੋਈ ਨਹੀਂ, ਮੰਗਾਂ ਇਹਨਾਂ ਦੀਆਂ ਵੀ ਇਹੀ ਨੇ, ਕਿਉਂਕਿ ਸਾਰੇ ਇਹਦੇ ਇਸ ਧੰਦੇ ਨਾਲ ਹੀ ਸੰਬੰਧਿਤ ਨੇ, ਕੋਈ ਬਾਹਰ ਇਹ ਵੀ ਨਹੀਂ ਹੈਗੇ। ਠੀਕ ਹੈ, ਦਿਲੋਂ ਇਹ ਵੀ ਰਾਜੀ ਹੁੰਦੇ ਨੇ ਵੀ ਚਲੋ ਜੇ ਮੰਗਾਂ ਮੰਨੀਆਂ ਜਾਣ ਤਾਂ ਚੰਗੀ ਗੱਲ ਆ।
ਤੁਹਾਡੇ ਸਾਥੀਆਂ ਦੇ ਨਾਲ ਕੋਈ।